ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਟਨੇ ਦੇ ਸਾਹਿਬਜ਼ਾਦੇ ਦੇ ਬਾਲ ਕੌਤਕ। ਸ੍ਰੀ ਗੁਰੂ ਤੇਗ ਬਹਾਦਰ ਜੀ ਪੰਜਾਬ ਨੂੰ ਆ ਗਏ। ਸ੍ਰੀ ਗੁਰੂ ਤੇਗ ਬਹਾਦਰ ਜੀ ਜਦ ਪੰਜਾਬ ਨੂੰ ਆ ਗਏ ਸਨ ਤਾਂ ਉਸ ਸਮੇਂ ਸਾਹਿਬਜ਼ਾਦੇ ਦੀ ਉਮਰ ਪੰਜ ਕੇ ਸਾਲ ਕੁਛ ਹੀ ਉੱਪਰ ਸੀ। ਆਪ ਜੀ ਨਿੱਤ ਨਵੇਂ ਤੋਂ ਨਵੇਂ ਕੌਤਕ ਕਰਕੇ ਖੇਡਾਂ ਕਰਦੇ ਅਤੇ ਸ਼ਸਤਰਾਂ ਨਾਲ ਬਹੁਤ ਪਿਆਰ ਕਰਦੇ ਸਨ। ਜਿੱਥੋਂ ਕਿੱਥੋਂ ਵੀ ਆਪਣਾ ਮੇਚ ਦੇ ਛੋਟੇ-ਛੋਟੇ ਸ਼ਸਤਰ ਮੰਗਵਾ ਕੇ ਇੱਕ ਭੱਲਣ 'ਤੇ ਰੱਖ ਕੇ ਉਹਨਾਂ ਨੂੰ ਰੋਜ਼ ਹੀ ਧੁੱਪ ਦਿੰਦੇ ਅਤੇ ਚੰਦਨ ਆਦਿ ਛਿੜਕ ਕੇ ਉਹਨਾਂ ਦੀ ਪਰਕਰਮਾ ਕਰਕੇ ਨਮਸਕਾਰ ਕਰਦੇ। ਜਦ ਧਨੀ ਲੋਕਾਂ ਦੇ ਬੱਚੇ ਆਪ ਜੀ ਪਾਸ ਖੇਡਣ ਆਉਂਦੇ ਤਾਂ ਉਹਨਾਂ ਨੂੰ ਸ਼ਸਤਰਾਂ ਵਾਲੇ ਭੱਲਣ ਪਾਸ ਖੜ੍ਹਾ ਕਰਕੇ ਦੱਸਦੇ ਕਿ ਇਹਨਾਂ ਨਾਲ ਵੈਰੀਆਂ ਦਾ ਨਾਸ ਕਰਾਂਗੇ। ਫੇਰ ਗੁਲੇਲ ਦੇ ਨਿਸ਼ਾਨੇ ਲਾ ਕੇ ਮੁੰਡਿਆਂ ਨੂੰ ਵਿਖਾਉਂਦੇ ਤੇ ਬੜੇ ਪ੍ਰਸੰਨ ਹੁੰਦੇ। ਗੁਰੂ ਘਰ ਦੇ ਵਿਹੜੇ ਵਿੱਚ ਇੱਕ ਖੂਹ ਸੀ, ਜਿਸ ਦਾ ਪਾਣੀ ਚੰਗਾ ਹੋਣ ਕਰਕੇ ਮਹੱਲੇ ਦੀਆਂ ਇਸਤਰੀਆਂ ਘੜੇ ਭਰਨ ਆਉਂਦੀਆਂ ਸਨ। ਆਪ ਜੀ ਉਹਨਾਂ ਦੇ ਪਾਣੀ ਦੇ ਭਰੇ ਹੋਏ ਘੜੇ ਜਦੋਂ ਉਹ ਸਿਰ ਤੇ ਚੁੱਕ ਕੇ ਘਰ ਨੂੰ ਜਾਂਦੀਆਂ ਸਨ ਤਾਂ ਪਿੱਛੋਂ ਗੁਲੇਲਾ ਮਾਰ ਕੇ ਭੰਨ ਦਿੰਦੇ। ਜਦ ਉਹਨਾਂ ਤੀਵੀਆਂ ਦੇ ਘੜੇ ਭੱਜ ਜਾਣ ਕਰਕੇ ਕੱਪੜੇ ਪਾਣੀ ਨਾਲ ਭਿੱਜ ਜਾਣੇ ਤਾਂ ਆਪ ਜੀ ਨੇ ਆਪਣੇ ਸਾਥੀਆਂ ਸਹਿਤ ਬਹੁਤ ਹੱਸਣਾ ਅਤੇ ਦੌੜ ਜਾਣਾ। ਮਾਤਾ ਜੀ ਨੂੰ ਉਹਨਾਂ ਤੀਵੀਆਂ ਨੇ ਰੋਜ਼ ਉਲਾਮੇ ਦੇਣੇ ਤੇ ਮਾਤਾ ਜੀ ਨੂੰ ਉਹਨਾਂ ਨੂੰ ਘੜੇ ਦਾ ਮੁੱਲ ਦੇ ਕੇ ਸ਼ਾਂਤ ਕਰ ਦੇਣਾ ਤੇ ਮਾਤਾ ਜੀ ਨੇ ਉਹਨਾਂ ਨੂੰ ਘੜੇ ਦਾ ਮੁੱਲ ਦੇ ਕੇ ਸ਼ਾਂਤ ਕਰ ਦੇਣਾ। ਇੱਕ ਦਿਨ ਆਪ ਜੀ ਦਾ ਗੁਲੇਲਾ ਪਾਣੀ ਦੇ ਘੜੇ ਦੀ ਥਾਂ ਇੱਕ ਤੀਵੀਂ ਦੇ ਮੱਥੇ ਵਿੱਚ ਲੱਗ ਗਿਆ, ਜਿਸ ਨਾਲ ਉਸ ਦੇ ਮੱਥੇ 'ਚੋਂ ਲਹੂ ਚੋਣ ਲੱਗਾ ਸੀ। ਉਸ ਇਸਤਰੀ ਨੇ ਇਸ ਤਰ੍ਹਾਂ ਪੀੜਿਤ ਹੋ ਕੇ ਮਾਤਾ ਗੁਜਰੀ ਨੂੰ ਬੜਾ ਸਖਤ ਉਲਾਮਾ ਦਿੱਤਾ। ਮਾਤਾ ਜੀ ਨੇ ਗੁੱਸੇ ਨਾਲ ਹੱਥ ਵਿੱਚ ਸੋਟੀ ਫੜ ਕੇ ਜਦ ਆਪ ਜੀ ਨੂੰ ਤਾੜਨ ਗਏ ਤਾਂ ਆਪ ਜੀ ਮਾਤਾ ਜੀ ਨੂੰ ਗੁੱਸੇ ਵਿੱਚ ਵੇਖ ਕੇ ਲੁਕ ਗਏ। ਇਸ ਤਰ੍ਹਾਂ ਗੁੱਸੇ ਵਿੱਚ ਆਈ ਹੋਈ ਮਾਤਾ ਗੁਜਰੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈ ਕੇ ਬੇਨਤੀ ਕੀਤੀ ਕਿ ਨਿੱਤ ਦਾ ਕਲੇਸ਼ ਤੇ ਉਲਾਮੇ ਬੰਦ ਕਰਨ ਵਾਸਤੇ ਇਹ ਖੂਹ ਦਾ ਪਾਣੀ ਖਾਰਾ ਹੋ ਜਾਵੇ। ਪਾਣੀ ਭਰਨ ਕਰਕੇ ਨਾ ਕੋਈ ਤ੍ਰੀਮਤ ਪਾਣੀ ਭਰਨ ਆਵੇਗੀ, ਨਾ ਹੀ ਇਹ ਸ਼ਸਤਰਾਂ ਕਰਕੇ ਉਲਾਮੇ ਲੈਣਗੇ। ਸੋ ਵਰੁਣ ਦੇਵਤਾ ਨੇ ਮਾਤਾ ਜੀ ਦੀ ਆਗਿਆ ਅਨੁਸਾਰ ਉਸ ਖੂਹ ਦਾ ਪਾਣੀ ਉਸ ਦਿਨ ਤੋਂ ਖਾਰਾ ਕਰ ਦਿੱਤਾ।
ਸੋਨੇ ਦਾ ਘੜਾ ਗੰਗਾ ਵਿੱਚ ਸੁੱਟਣਾ। ਇੱਕ ਦਿਨ ਬੇੜੀ ਦੀ ਸੈਰ ਉਪਰੰਤ ਘਾਟ ਉੱਤੇ ਮੁੰਡੀਆਂ ਨਾਲ ਪਾਣੀ ਛਿੱਟੇ ਮਾਰ ਕੇ ਖੇਡਣ ਸਮੇਂ ਆਪ ਜੀ ਇੱਕ ਹੱਥੋਂ ਸੋਨੇ ਦਾ ਕੜਾ ਪਾਣੀ ਵਿੱਚ ਡਿੱਗ ਕੇ ਗਵਾਚ ਗਿਆ। ਜਦ ਘਰ ਆਏ ਤਾਂ ਮਾਤਾ ਜੀ ਨੇ ਪੁੱਛਿਆ, ਲਾਲ ਜੀ, ਇੱਕ ਹੱਥ ਦਾ ਕੜਾ ਕਿੱਥੇ ਡੇਗ ਆਏ ਹੋ? ਆਪ ਜੀ ਨੇ ਸੁਭਾਵਿਕ ਹੀ ਉੱਤਰ ਦਿੱਤਾ, ਮਾਤਾ ਜੀ, ਉਹ ਦਰਿਆ ਘਾਟੀ ਉੱਤੇ ਖੇਡਦਿਆਂ ਡਿੱਗ ਕੇ ਗਵਾਚ ਗਿਆ। ਮਾਤਾ ਜੀ ਨੇ ਕਿਹਾ, ਚੱਲ ਦੱਸ ਕਿੱਥੇ ਡਿੱਗਾ ਹੈ, ਉਸ ਟੋਬੇ ਨੂੰ ਆਖ ਕੇ ਕਢਾਇਆ ਜਾਵੇ। ਸਾਹਿਬਜ਼ਾਦਾ ਚੁੱਪ ਕਰਕੇ ਮਾਤਾ ਜੀ ਅੱਗੇ ਅੱਗੇ ਗੰਗਾ ਦੇ ਇਸ਼ਨਾਨ ਘਾਟ ਵੱਲ ਤੁਰ ਪਏ। ਪਾਣੀ ਦੇ ਕਿਨਾਰੇ ਜਾ ਖੜ੍ਹੇ ਹੋਏ। ਮਾਤਾ ਜੀ ਨੇ ਪੁੱਛਿਆ, ਕਿੱਥੇ ਕਰਕੇ ਕੜਾ ਡਿੱਗਾ ਸੀ? ਤੇ ਆਪ ਜੀ ਨੇ ਦੂਜੇ ਹੱਥ ਦਾ ਕੜਾ ਉਤਾਰ ਕੇ ਪਾਣੀ ਵਿੱਚ ਵਗਾ ਕੇ ਮਾਰਿਆ ਅਤੇ ਭੋਲੇ ਭਾਅ ਆਖਿਆ, ਉਹ ਕੜਾ ਉੱਥੇ ਕਰਕੇ ਡਿੱਗਾ ਸੀ। ਸਾਹਿਬਜ਼ਾਦਾ ਜੀ ਇਸ ਅਜੀਬ ਤਰ੍ਹਾਂ ਸਮਝਾਤੀ ਵੇਖ ਕੇ ਮਾਤਾ ਜੀ ਨੇ ਬਿਨਾਂ ਕੁਝ ਬੋਲੇ ਜਾਂ ਝਿੜਕੇ ਦੇਣ ਦੇ ਆਪ ਜੀ ਨੂੰ ਨਾਲ ਲੈ ਕੇ ਵਾਪਸ ਘਰ ਆ ਗਏ। ਇਸ ਵਿੱਚ ਗੁਰੂ ਜੀ ਦਾ ਲੁਕਵਾਂ ਭਾਵ ਇਹ ਜਾਪਦਾ ਹੈ ਕਿ ਜਿਹੜੀ ਮਾਇਆ ਹੱਥ ਨੂੰ ਬੰਧਨ ਜਾਪਦੀ ਹੈ, ਉਸ ਨੂੰ ਦਰਿਆ ਦੀ ਭੇਟ ਕੀਤਾ ਹੀ ਚੰਗਾ ਹੈ, ਕਿਉਂਕਿ ਇਹਨਾਂ ਹੱਥਾਂ ਨਾਲ ਬੜੇ ਬੜੇ ਜ਼ਾਲਮਾਂ ਦੇ ਹੰਕਾਰ ਤੋੜਨੇ ਹਨ, ਇਹਨਾਂ ਨਾਲ ਹੀ ਦੀਨ ਦੁਨੀਆ ਦੀ ਰੱਖਿਆ ਕਰਨੀ ਹੈ, ਇਹਨਾਂ ਨਾਲ ਹੀ ਅੰਮ੍ਰਿਤ ਤਿਆਰ ਕਰਕੇ ਮੁਰਦਿਆਂ ਨੂੰ ਸੁਰਜੀਤ ਕਰਕੇ ਖਾਲਸਾ ਸਜਾਣਾ, ਇਹਨਾਂ ਨਾਲ ਹੀ ਧੁਰ ਕੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਾ ਤਿਲਕ ਦੇਣਾ ਹੈ। ਜੇ ਇਹਨਾਂ ਹੱਥਾਂ ਨੂੰ ਹੁਣ ਤੋਂ ਹੀ ਮਾਇਆ ਦੇ ਕੜੇ ਨਾਲ ਕੱਢ ਲਿਆ, ਇਹ ਕੰਮ ਜੋ ਅਕਾਲ ਪੁਰਖ ਨੇ ਸਾਡੇ ਸਪੁਰਦ ਕੀਤੇ ਹਨ, ਇਹ ਕਿਸ ਤਰ੍ਹਾਂ ਨਿਭਣਗੇ? ਇਹੀ ਆਪ ਜੀ ਦਾ ਭਾਵ ਸਮਝ ਕੇ ਸ਼ਾਇਦ ਮਾਤਾ ਜੀ ਚੁੱਪ ਕਰਕੇ ਘਰ ਨੂੰ ਮੁੜ ਗਏ। ਮਾਤਾ ਜੀ ਸਾਹਿਬਜ਼ਾਦੇ ਨੂੰ ਇਸ ਕਰਕੇ ਵੀ ਕੁਝ ਨਹੀਂ ਸੀ ਆਖਣਾ ਚਾਹੁੰਦੇ ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਪੰਜਾਬ ਨੂੰ ਤੁਰਨ ਲੱਗਿਆ ਸਾਰੇ ਪਰਿਵਾਰ ਨੂੰ ਪੱਕੀ ਕਰ ਗਏ ਸਨ ਕਿ ਇਹਨਾਂ ਨੂੰ ਕਿਸੇ ਗੱਲੋਂ ਗੁੱਸਾ ਨਹੀਂ ਕਰਨਾ, ਨਾ ਹੀ ਇਹਨਾਂ ਨੂੰ ਕੋਈ ਝਿੜਕ ਦੇਣੀ ਹੈ। ਇਹ ਅਕਾਲ ਪੁਰਖ ਦੇ ਭੇਜੇ ਹੋਏ ਉਸ ਦਾ ਰੂਪ ਹੋ ਕੇ ਸਾਡੇ ਗ੍ਰਹਿ ਆਏ ਹਨ। ਇਹਨਾਂ ਬਚਨਾਂ ਨੂੰ ਯਾਦ ਕਰਕੇ ਸ਼ਾਇਦ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਕੁਝ ਨਹੀਂ ਆਖਿਆ। ਗੰਗਾ ਦਾ ਉਹ ਘਾਟ ਜਿੱਥੇ ਸਤਿਗੁਰ ਜੀ ਨੇ ਖੇਡਾਂ ਖੇਡੀਆਂ ਅਤੇ ਹੋਰ ਕੌਤਕ ਕੀਤੇ ਸਨ, ਗੋਬਿੰਦ ਘਾਟ ਦੇ ਨਾਮ ਨਾਲ ਪ੍ਰਸਿੱਧ ਹੈ। ਇਹ ਛੋਟਾ ਜਿਹਾ ਗੁਰਦੁਆਰਾ ਵੀ ਬਣਿਆ ਹੋਇਆ ਹੈ। ਪੰਡਿਤ ਸ਼ਿਵਦੰਤ ਨੂੰ ਰਾਮ ਰੂਪ ਵਿੱਚ ਦਰਸ਼ਨ। ਪੰਡਿਤ ਸ਼ਿਵਦੰਤ ਆਪਣੀ ਜਵਾਨ ਅਵਸਥਾ ਤੋਂ ਹੀ ਸਵੇਰੇ ਸੂਰਜ ਚੜ੍ਹਨ ਦੇ ਸਮੇਂ ਗੰਗਾ ਘਾਟ ਉੱਤੇ ਆ ਕੇ ਇਸ਼ਨਾਨ ਕਰਦਾ, ਸੂਰਜ ਨੂੰ ਪਾਣੀ ਦਿੰਦਾ ਅਤੇ ਪਾਠ ਪੂਜਾ ਕਰਦਾ ਸੀ।
ਉਸ ਨੂੰ ਹਜੇ ਆਪਣੇ ਇਸ਼ਟ ਦੇ ਦਰਸ਼ਨ ਨਹੀਂ ਹੋਏ ਸਨ। ਪੰਡਿਤ ਸ਼ਿਵਦੱਤ ਸ਼੍ਰੀ ਰਾਮਚੰਦਰ ਜੀ ਦਾ ਉਪਾਸਕ ਸੀ ਅਤੇ ਉਹਨਾਂ ਦੀ ਮੂਰਤੀ ਦਾ ਧਿਆਨ ਕਰਕੇ ਸਮਾਧੀ ਲੈ ਕੇ ਗੰਗਾ ਕਿਨਾਰੇ ਕਈ-ਕਈ ਘੰਟੇ ਰੋਜ਼ ਬੈਠਦਾ ਰਹਿੰਦਾ ਹੁੰਦਾ ਸੀ। ਪੰਡਿਤ ਕਈ ਵਾਰ ਵਿਚਾਰ ਕਰਦਾ ਕਿ ਰਾਮੋ ਰਾਮ ਜਪਾਉਂਦਿਆਂ ਮੇਰੀ ਜੀਭਾ ਘਸ ਗਈ, ਪਰ ਅਜੇ ਨਾ ਹੀ ਰਾਮਾ ਬੌੜਿਆ, ਇੱਕ ਹੀ ਧਾੜ ਪਈ। ਮੈਨੂੰ ਕੀ ਹੋ ਗਿਆ? ਮੈਂ ਇੰਨੀ ਉਮਰ ਰਾਮ ਰਾਮ ਜਪਦਿਆਂ ਬਤੀਤ ਕਰ ਲਈ, ਪਰ ਰਾਮ ਜੀ ਦੇ ਦਰਸ਼ਨ ਅਜੇ ਤੱਕ ਨਹੀਂ ਹੋਏ। ਪੰਡਿਤ ਸ਼ਿਵਦੱਤ ਜੀ ਗੰਗਾ ਕਿਨਾਰੇ ਬਾਲਕਾਂ ਨਾਲ ਖੇਡਣ ਅਤੇ ਇਸ਼ਨਾਨ ਕਰਨ ਆਉਂਦੇ ਸਤਿਗੁਰੂ ਜੀ ਨੂੰ ਕਈ ਵਾਰ ਵੇਖਦਾ ਹੁੰਦਾ ਸੀ ਅਤੇ ਉਹਨਾਂ ਦੀਆਂ ਲੋਕਾਂ ਪਾਸੋਂ ਆਸਾਂ ਮੁਰਾਦਾਂ ਪੂਰੀਆਂ ਹੋਣ ਵਾਲੀਆਂ ਕਥਾ ਕਹਾਣੀਆਂ ਵੀ ਸੁਣਦਾ ਰਹਿੰਦਾ ਸੀ। ਇਹ ਵੀ ਜਾਣਦਾ ਸੀ ਲੋਕ ਇਹਨਾਂ ਨੂੰ ਪਰਮੇਸ਼ਵਰ ਦਾ ਅਵਤਾਰ ਮੰਨਦੇ ਸਨ। ਇਹ ਸਭ ਕੁਝ ਵਿਚਾਰ ਕਰਕੇ ਇੱਕ ਦਿਨ ਉਸਨੇ ਵੀ ਆਪਣਾ ਮਨ ਵਿੱਚ ਪ੍ਰਣ ਲਿਆ ਕਿ ਜੇ ਇਹ ਪੂਰਨ ਅਵਤਾਰ ਹਨ ਤਾਂ ਮੈਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇਣ, ਮੈਂ ਇਹਨਾਂ ਨੂੰ ਸੱਚਾ ਅਵਤਾਰ ਮੰਨਾਂਗਾ ਅਤੇ ਅੱਗੇ ਤੋਂ ਇਹਨਾਂ ਦੀ ਪੂਜਾ ਕਰਾਂਗਾ। ਇਹਨਾਂ ਵਿਚਾਰਾਂ ਵਿੱਚ ਇੱਕ ਦਿਨ ਪੰਡਿਤ ਸ਼ਿਵਦੱਤ ਗੰਗਾ ਕਿਨਾਰੇ ਨੇਮ ਅਨੁਸਾਰ ਸਮਾਧੀ ਲਾਈ ਬੈਠਾ ਸੀ। ਗੁਰੂ ਜੀ ਉਸ ਸਮੇਂ ਬਾਲਕਾਂ ਨਾਲ ਉੱਥੇ ਖੇਡ ਰਹੇ ਸਨ। ਪੰਡਿਤ ਦੇ ਮੂਹਰੇ ਖੜ੍ਹੇ ਹੋ ਗਏ। ਪੰਡਿਤ ਨੂੰ ਊਂ ਜਾਪਿਆ ਕਿ ਜਿਵੇਂ ਰਾਮਚੰਦਰ ਜੀ ਉਸ ਦੇ ਸਾਹਮਣੇ ਖੜ੍ਹੇ ਹਨ। ਸ਼ਿਵਦੱਤ ਨੇ ਜਦੋਂ ਇਹ ਅਨੁਭਵ ਕਰਕੇ ਬੜਾ ਉਤਸ਼ਾਹ ਨਾਲ ਅੱਖਾਂ ਖੋਲ੍ਹ ਕੇ ਵੇਖਿਆ, ਅੱਗੇ ਬਾਲਕ ਗੁਰੂ ਜੀ ਖੜ੍ਹੇ ਹੱਸ ਰਹੇ ਸਨ। ਇਹ ਵੇਖ ਕੇ ਪੰਡਿਤ ਦੀ ਹੈਰਾਨਗੀ ਅਤੇ ਪ੍ਰਸੰਨਤਾ ਦੀ ਕੋਈ ਹੱਦ ਨਹੀਂ ਸੀ। ਪੰਡਿਤ ਤਤਕਾਲ ਹੀ ਉੱਠਿਆ ਅਤੇ ਗੁਰੂ ਜੀ ਦੇ ਚਰਨਾਂ ਦੀ ਸੀਸ ਰੱਖ ਕੇ ਆਪਣਾ ਆਪ ਗੁਰੂ ਜੀ ਦੇ ਹਵਾਲੇ ਕਰ ਦਿੱਤਾ। ਇਸ ਦਿਨ ਤੋਂ ਪੰਡਿਤ ਸ਼ਿਵਦੱਤ ਦੀ ਇਹ ਵਾਰਤਾ ਸਾਰੇ ਸ਼ਹਿਰ ਵਿੱਚ ਫੈਲ ਗਈ ਕਿ ਗੁਰੂ ਜੀ ਨੇ ਪੰਡਿਤ ਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ। ਸ਼ਿਵਦੱਤ ਉਹਨਾਂ ਦਾ ਭਗਤ ਬਣ ਗਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।